ਗੁਰਦੁਆਰੇ ਦੇ ਬਿਲਕੁਲ ਨੇੜੇ ਕਹਿੰਦੇ ਸ਼ਰਾਬ ਦਾ ਠੇਕਾ ਖੁੱਲ ਗਿਆ।
पहले तो लड़के गाड़ी लेके पीछे चलते हैं, जैसे बोलते हैं आईडी दे दो या कुछ भी दे दो। I don't know कि वो कुछ ड्रिंक करके बोलते हैं या कुछ भी, पर हम ऐसा होता है कि अगर हमने एक बार उनको देख लिया तो वो पता नहीं साइन समझते हैं या लाइन मार रही है या कुछ भी।
ਤਾਂ ਠੇਕਾ ਜਿਹੜਾ ਬੰਦ ਕਰ ਦਿੱਤਾ ਗਿਆ ਹੈ, ਸ਼ਟਰ ਸਿੱਟ ਦਿੱਤਾ ਹੈ। ਪਰ
बट अब उनके घर में ऐसा होता होगा या उनकी बहनें ऐसा करती होंगी किसी और लड़के को, पर हम ऐसी फैमिली से नहीं आते हैं।
ਇਹ ਠੇਕਾ ਮੈਂ ਹੋਰ ਦੱਸ ਦਵਾਂ, ਲਓ ਤੁਹਾਡੀ ਖਬਰ ਬਣਾ ਦਵਾਂ, ਇਹ ਠੇਕਾ ਕਾਂਗਰਸੀ ਬੰਦੇ ਦਾ।
ਹੱਥਾਂ ਦੇ ਵਿੱਚ ਜਿਹੜੀਆਂ ਕਾਪੀਆਂ ਨੇ ਉਹਨਾਂ ਨੂੰ ਸਾੜਿਆ ਜਾ ਰਿਹਾ, ਅੱਗ ਲਾਈ ਜਾ ਰਹੀ ਹੈ। ਤਾਂ ਉਹਦੇ ਵਿੱਚ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਇਹ ਕਾਪੀਆਂ ਜਿਹੜੀਆਂ ਨੇ ਸਾੜ ਦੇਣੀਆਂ ਨੇ, ਕਿਉਂਕਿ ਇੱਥੇ ਤਾਂ ਠੇਕੇ ਦਾ ਕੰਮ ਹੈ।
ਪੰਜਾਬ ਸਰਕਾਰ ਨੂੰ ਜ਼ਿਆਦਾ ਪੈਸੇ ਚਾਹੀਦੇ ਨੇ। ਜਿਹੜੀ ਸਰਕਾਰ ਸਿੱਖਿਆ ਕ੍ਰਾਂਤੀ ਤੇ ਆਈ ਸੀਗੀ, ਅੱਜ ਮੇਰੀ ਭੈਣਾਂ ਉਹਨੂੰ ਪੜ੍ਹਾਈ ਨੂੰ ਅੱਗ ਲਾ ਰਹੀਆਂ ਨੇ। ਇਹ ਸਾਡੇ ਵਾਸਤੇ ਪਾਪ ਆ। ਮੈਂ ਤਾਂ ਠੇਕੇ ਦਾ ਸ਼ਟਰ ਘੇਰ ਕੇ ਚੱਲਿਆ, ਹੁਣ ਜਿਹੜਾ ਠੇਕਾ ਖੋਲੂਗਾ ਉਹ ਤੋਂ ਤੁਸੀਂ ਜਵਾਬ ਪੁੱਛਿਓ।
ਰਿਆਤ ਬਾਰਾ ਜਿਹੜੀ ਯੂਨੀਵਰਸਿਟੀ ਆ ਉਸ ਦੇ ਬਾਹਰ ਮੌਜੂਦ ਆ, ਜਿੱਥੋਂ ਕਿ ਯੂਨੀਵਰਸਿਟੀ ਦੇ ਵਿੱਚੋਂ ਨਿਕਲਦੇ ਹੋਏ ਨੌਜਵਾਨ ਪ੍ਰੋਟੈਸਟ ਕਰਨ ਦੇ ਲਈ ਜਾ ਰਹੇ ਨੇ। ਪ੍ਰੋਟੈਸਟ ਵੀ ਕਾਹਦਾ ਹੈ? ਇੱਕ ਠੇਕਾ ਕਹਿੰਦੇ 300 ਮੀਟਰ ਦੀ ਦੂਰੀ ਤੋਂ ਪਹਿਲਾਂ ਹੀ ਖੁੱਲ ਗਿਆ, ਕਾਲਜ ਦੇ ਨੇੜੇ ਠੇਕਾ ਨਹੀਂ ਹੋਣਾ ਚਾਹੀਦਾ। ਇਸ ਪਾਸੇ ਨੂੰ ਗੁਰਦੁਆਰਾ ਸਾਹਿਬ ਹੈ, ਗੁਰਦੁਆਰੇ ਦੇ ਬਿਲਕੁਲ ਨੇੜੇ ਕਹਿੰਦੇ ਸ਼ਰਾਬ ਦਾ ਠੇਕਾ ਖੁੱਲ ਗਿਆ, ਦਾਰੂ ਵੇਚੀ ਜਾ ਰਹੀ ਹੈ। ਉਸ ਦਾ ਵਿਰੋਧ ਕਰਦੇ ਹੋਏ ਕਾਲਜ ਦੇ ਜਿੰਨੇ ਮੁੰਡੇ ਨੇ, ਨੌਜਵਾਨ ਨੇ, ਉਹ ਇੱਥੇ ਪਹੁੰਚੇ ਨੇ। ਤੇ ਇਹਨਾਂ ਦਾ ਵਿਰੋਧ ਕਿਉਂ ਹੈ, ਕਾਰਨ ਕੀ ਹੈ? ਸਾਰਿਆਂ ਨੂੰ ਬੁਲਾਇਆ ਜਾ ਰਿਹਾ ਕਿ ਚਲੋ ਇੱਥੇ ਜਿਹੜਾ ਠੇਕਾ ਖੁੱਲਿਆ ਉਹ ਨਹੀਂ ਖੁੱਲਣਾ ਚਾਹੀਦਾ। ਉਸ ਦੇ ਵਿਰੋਧ ਵਜੋਂ ਇੱਥੇ ਨੌਜਵਾਨ ਇਕੱਠੇ ਹੋਏ ਨੇ। NSUI ਦੇ ਪ੍ਰਧਾਨ Isherpreetsinghsidhu ਜਿਹੜੇ ਨੇ ਉਹ ਵੀ ਇਸ ਦੇ ਵਿੱਚ ਖਾਸ ਤੌਰ ਦੇ ਉੱਤੇ ਸ਼ਾਮਲ ਨੇ। ਇਹਨਾਂ ਦਾ ਇਹ ਕਹਿਣਾ ਕਿ ਜਿਹੜਾ ਇਹ ਠੇਕਾ ਹੈ ਇੰਨੀ ਨੇੜੇ ਜਿਹੜਾ ਕਾਲਜ ਅਤੇ ਗੁਰਦੁਆਰੇ ਦੇ ਨਹੀਂ ਖੁੱਲਣਾ ਚਾਹੀਦਾ, ਕਿਉਂਕਿ ਬੱਚਿਆਂ ਦੀ ਪੜ੍ਹਾਈ ਦੇ ਉੱਤੇ ਅਸਰ ਪੈਂਦਾ ਹੈ। ਇਸ ਦਾਰੂ ਨੂੰ ਦੇਖਣਗੇ ਕਿ ਇਹ ਸੋਚਣਗੇ ਕਿ ਦਾਰੂ ਪੀਤੀ ਜਾਵੇ ਜਾਂ ਇਹ ਚੀਜ਼ਾਂ ਨੇ। ਇਸ ਪਾਸੇ ਨੂੰ ਖੱਬੇ ਹੱਥ ਨੂੰ ਜਿਹੜੀ ਪਾਰਕਿੰਗ ਆ ਸਾਰੀ ਇਹ ਕਹਿੰਦੇ ਕਾਲਜ ਦੇ ਨੇੜੇ ਆ ਜਾਂਦੀ ਹੈ, ਸਾਰੀਆਂ ਚੀਜ਼ਾਂ ਨੇੜੇ ਆ ਜਾਂਦੀਆਂ ਨੇ। ਪਰ ਉਸ ਤੋਂ ਇਲਾਵਾ ਹੀ ਹੁਣ ਜਿਹੜੇ ਠੇਕੇ ਵਾਲੇ ਨੇ ਉਹਨਾਂ ਨੇ ਕੀ ਕੁਝ ਸੋਚ ਕੇ ਜਾਂ ਕੀ ਕੁਝ ਸਮਝ ਕੇ ਇਹ ਠੇਕਾ ਇੱਥੇ ਬਣਾਇਆ, ਪੂਰੀਆਂ ਗਾਈਡਲਾਈਨਸ ਜਿਹੜੀਆਂ ਨੇ ਪੰਜਾਬ ਸਰਕਾਰ ਦੀਆਂ, ਭਾਰਤ ਸਰਕਾਰ ਦੀਆਂ, ਉਹ ਪੂਰੀਆਂ ਕਰਕੇ ਇੱਥੇ ਠੇਕਾ ਖੋਲ੍ਹਿਆ। ਕਿਉਂਕਿ ਕਾਨੂੰਨ ਕੀ ਕਹਿੰਦਾ? ਕਾਨੂੰਨ ਮੁਤਾਬਕ 300 ਮੀਟਰ ਦੇ ਦਾਇਰੇ ਦੇ ਵਿੱਚ ਠੇਕਾ ਖੁੱਲ੍ਹ ਸਕਦਾ, 200 ਮੀਟਰ ਦੇ ਦਾਇਰੇ ਦੇ ਵਿੱਚ ਖੁੱਲ੍ਹ ਸਕਦਾ ਜਾਂ 150 ਮੀਟਰ ਦੇ ਕੀ ਕਿੰਨਾ ਸਮਾਂ ਜਿਹੜਾ ਨਿਰਧਾਰਤ ਕੀਤਾ ਜਾਂਦਾ ਜਾਂ ਕਿੰਨੀ ਦੂਰੀ ਨਿਰਧਾਰਤ ਕੀਤੀ ਜਾਂਦੀ ਹੈ, ਉਸ ਦੇ ਵਿੱਚ ਚੱਲਦੇ ਹੋਏ ਨੌਜਵਾਨ ਜਿਹੜੇ ਪ੍ਰੋਟੈਸਟ ਕਰ ਰਹੇ ਨੇ। ਰਿਆਤ ਬਾਹਰਾ ਯੂਨੀਵਰਸਿਟੀ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੌਜਵਾਨ ਜਿਹੜੇ ਨੇ ਉਹ ਬਾਹਰ ਆਏ ਨੇ ਸੜਕਾਂ ਦੇ ਉੱਤੇ। ਇਹਨਾਂ ਦਾ ਇਹ ਕਹਿਣਾ ਹੈ ਕਿ ਠੇਕਾ ਜਿਹੜਾ ਨਹੀਂ ਖੁੱਲਣਾ ਚਾਹੀਦਾ, ਅੱਜ ਤਾਲਾ ਲਾਇਆ ਜਾਊਗਾ ਠੇਕੇ ਨੂੰ। ਤਾਲਾ ਵੀ ਕਿਉਂ ਲਾਇਆ ਜਾਏਗਾ? ਕਹਿੰਦੇ ਇੱਥੇ ਜਿਹੜਾ ਹੈ ਇਹ ਠੇਕਾ ਨਹੀਂ ਖੁੱਲਣਾ ਚਾਹੀਦਾ, ਕਿਤਾਬਾਂ ਜਿਹੜੀਆਂ ਸਾੜੀਆਂ ਜਾਣਗੀਆਂ ਠੇਕੇ ਦੇ ਕੋਲ। ਕਿਤਾਬਾਂ ਕਿਉਂ ਸਾੜੀਆਂ ਜਾਣਗੀਆਂ? ਕਹਿੰਦੇ ਜੇ ਦਾਰੂ ਹੀ ਵੇਚਣੀ ਹੈ ਫਿਰ ਕਿਤਾਬਾਂ ਦੀ ਕੀ ਲੋੜ ਹੈ, ਕਾਪੀਆਂ ਦੀ ਕੀ ਲੋੜ ਹੈ, ਸਾੜ ਦਿਓ। ਅਜਿਹਾ ਜਿਹੜਾ ਕਹਿੰਦੇ ਨਜ਼ਰ ਆ ਰਹੇ ਨੇ। ਹੁਣ ਇਸ ਦੇ ਵਿੱਚ ਜਿਹੜੇ ਠੇਕੇ ਦੇ ਮਾਲਕ ਨੇ ਕਿ ਜਿਹੜੀ ਕੰਪਨੀ ਹੈ ਉਹ ਇਸ ਦੇ ਵਿੱਚ ਕੀ ਕਹਿੰਦੀ ਹੈ ਕਿ ਉਹਨਾਂ ਨੇ ਜਿਹੜੀਆਂ ਗਾਈਡਲਾਈਨਸ ਪੂਰੀਆਂ ਕੀਤੀਆਂ ਨੇ ਪੰਜਾਬ ਸਰਕਾਰ ਦੀਆਂ ਕਿ ਵੀ ਇੰਨੀ ਦੂਰੀ ਦੇ ਉੱਤੇ ਇਹ ਠੇਕਾ ਖੁੱਲ੍ਹ ਸਕਦਾ ਜਾਂ ਨਹੀਂ ਖੁੱਲ੍ਹ ਸਕਦਾ। ਤਾਂ ਤੁਸੀਂ ਦੇਖ ਰਹੇ ਹੋ ਬਿਲਕੁਲ ਨੇੜੇ ਆ ਗਿਆ ਠੇਕਾ, ਤਾਂ ਪ੍ਰੋਟੈਸਟ ਜਿਹੜਾ ਹੁੰਦਾ ਨਜ਼ਰ ਆ ਰਿਹਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਿਸ ਤਰੀਕੇ ਦਾ ਜਿਹੜਾ ਮਾਹੌਲ ਗਰਮਾਇਆ ਪਿਆ। ਤਾਂ ਇਸ ਪਾਸੇ ਨੂੰ ਠੇਕਾ ਹੈ ਤੇ ਕੁਝ ਸਮੇਂ ਦੇ ਵਿੱਚ ਹੀ ਤਾਲਾ ਮਾਰਿਆ ਜਾਏਗਾ ਅੱਜ ਠੇਕੇ ਨੂੰ।
ਅੱਜ ਕਾਪੀਆਂ ਸਾੜਨੀਆਂ ਠੇਕੇ ਦੇ ਬਾਹਰ।
ਕਾਰਨ ਕੀ ਹੈ? ਜੇ
ਕਾਰਨ ਜਾਂ ਤਾਂ ਪੜ੍ਹਾਈ ਕਰਾ ਲਓ ਜਾਂ ਠੇਕਾ ਕਰਾ ਲਓ, ਇਹ ਕਾਰਨ ਆ। ਆਹ ਦੇਖੋ, ਮੁਰਦਾਬਾਦ।
ਤਾਂ ਬਿਲਕੁਲ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਕਾਪੀਆਂ ਸਾੜਾਂਗੇ, ਤਾਂ ਇਸ ਦੇ ਵਿੱਚ ਕਾਰਨ ਕੀ ਹੈ? YouTube, Facebook ਦੀਆਂ ਕੋਈ ਗਾਈਡਲਾਈਨਸ ਨੇ, ਕਮਿਊਨਿਟੀ ਗਾਈਡਲਾਈਨਸ ਨੇ, ਅਸੀਂ ਵਾਈਨ ਨਹੀਂ ਦਿਖਾ ਸਕਦੇ। ਤੇ ਤਾਂ ਠੇਕਾ ਜਿਹੜਾ ਬੰਦ ਕਰ ਦਿੱਤਾ ਗਿਆ, ਸ਼ਟਰ ਸਿੱਟ ਦਿੱਤਾ, ਪਰ
ਕਾਪੀਆਂ ਲਿਆ, ਮਾਚਿਸ ਲਾ।
ਤੇ ਹੱਥਾਂ ਦੇ ਵਿੱਚ ਕਾਪੀਆਂ ਲੈ ਕੇ ਆਏ ਨੇ।
ਸਰ, ਅੱਜ ਜਿਹੜਾ ਪ੍ਰਦਰਸ਼ਨ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ ਜੀ?
ਤੇ
ਸਰ,
ਤਾਂ ਇਹ ਤਸਵੀਰ ਹੈ ਤੁਹਾਡੇ ਨਾਲ, ਹੱਥ ਦੇ ਵਿੱਚ Isherpreetsinghsidhu ਕਾਪੀਆਂ ਲੈ ਕੇ ਆਇਆ ਤੇ ਹੱਥ ਦੇ ਵਿੱਚ ਮਾਚਿਸ ਹੈ ਤੇ ਅੱਗ ਲਾਈ ਜਾਊਗੀ, ਜਿਸ ਦੇ ਵਿੱਚ ਇਹ ਸਾਰੀਆਂ ਚੀਜ਼ਾਂ।
2 ਦਿਨ ਤੋਂ ਮੈਨੂੰ ਇਸ ਕਾਲਜ ਤੋਂ ਫੋਨ ਆ ਰਹੇ ਸੀ। ਕੱਲ ਦੋ ਕੁੜੀਆਂ ਨੂੰ ਇੱਥੇ ਝੀੜਿਆ ਗਿਆ, ਉਹ ਕੁੜੀਆਂ ਆਪਣੇ ਘਰੇ ਚੱਲੀਆਂ ਸੀਗੀਆਂ। ਇੱਕ ਤਾਂ ਪਹਿਲੀ ਗੱਲ, ਇਹ ਐਕਸਾਈਜ਼ ਦਾ ਜਿਹੜੀ ਪਾਲਿਸੀ ਹੈ, ਉਹਦੇ ਪਾਲਿਸੀ ਦੇ ਉੱਤੇ ਖਰਾ ਹੀ ਨਹੀਂ ਉਤਰਦਾ, ਪਹਿਲੀ ਗੱਲ ਇਹ। ਦੂਸਰੀ ਗੱਲ, ਇੱਕ ਪਾਸੇ ਪੰਜਾਬ ਸਰਕਾਰ ਗੱਲ ਕਰ ਰਹੀ ਹੈ ਕਿ ਨਸ਼ੇ ਬੰਦ ਕਰਨੇ ਨੇ, ਕਾਲਜ ਤੋਂ ਸਿਰਫ 120 ਮੀਟਰ ਦੂਰ ਸ਼ਰਾਬ ਦਾ ਠੇਕਾ ਆ, ਉਹਦੇ ਉੱਤੇ ਜਵਾਬ ਦੇਣਾ। ਤੀਸਰੀ ਗੱਲ, ਜਿਹੜਾ ਲਿੰਕ ਰੋਡ ਹੈ, ਆਹ ਇੱਕ ਹੀ ਰੋਡ ਹੈ ਜਿੱਥੋਂ ਕੁੜੀਆਂ ਆਪਣੇ ਘਰੇ ਜਾਂਦੀਆਂ, ਇਹ ਮੁੰਡੇ ਆਪਣੇ ਘਰੇ ਜਾਂਦੇ ਨੇ। ਕਸ਼ਮੀਰੀ ਕੁੜੀ ਦੇ ਨਾਲ ਜੋ ਹੋਇਆ ਸੀ, ਆਹੀ ਰੋਡ ਦੇ ਉੱਤੇ ਹੋਇਆ ਸੀਗਾ। ਅੱਜ ਜੇ ਸਾਡੀ ਕੋਈ ਭੈਣ ਦੇ ਨਾਲ ਇਹੀ ਰੋਡ ਤੇ ਹੋਊਗਾ, ਉਹਦਾ ਜ਼ਿੰਮੇਵਾਰ ਕੌਣ ਆ? ਆਹ ਸ਼ਰਾਬ ਦਾ ਠੇਕਾ ਜੇ ਤੁਸੀਂ ਦੇਖੋ ਕਿੰਨਾ ਵੱਡਾ ਖੋਲ ਰੱਖਿਆ। ਅੱਜ ਮੈਂ ਕਾਪੀਆਂ ਲੈ ਕੇ ਆਇਆ, ਅੱਜ ਇੱਥੇ ਲਾ ਕੇ ਅੱਗ ਲਾ ਦੇਣੀ ਆ। ਜਾਂ ਤਾਂ ਤੁਸੀਂ ਸਾਨੂੰ ਪੜ੍ਹਾ ਲਓ ਜਾਂ ਸਾਨੂੰ ਅੰਦਰੋਂ ਇੱਕ ਇੱਕ ਬੋਤਲ ਦੇ ਦਿਓ।
ਅੰਦਰੋਂ ਇੱਕ ਇੱਕ ਬੋਤਲ ਦੇ ਦਿਓ, ਅਸੀਂ ਕਾਲਜ ਦੇ ਆਨੇ ਆ।
ਜਿਹੜਾ ਪਾਲਿਸੀ ਦਾ ਰੂਲ ਹੈ, ਉਹ 50 ਤੋਂ 100 ਮੀਟਰ ਹੈ। ਕਿਆ ਪਾਲਿਸੀ ਤੋਂ ਬਾਹਰ ਨਹੀਂ ਹੈ ਜੀ ਇਹ?
ਸਰ, ਰੂਲ ਤਾਂ ਇਹ ਵੀ ਹੈ ਨਾ, ਸਿੱਖਿਆ ਕ੍ਰਾਂਤੀ ਵੀ ਤਾਂ ਰੂਲ ਆ।
ਹਾਂ ਹਾਂ,
ਰੂਲ ਤਾਂ ਇਹ ਵੀ ਹੈ ਨਾ ਕਿ ਮਾਨ ਸਾਹਿਬ ਨੇ ਕਿਹਾ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਛੇੜਨੀ ਹੈ।
ਨਹੀਂ, ਜੋ ਜੋ ਰੂਲ ਦੇ ਮੁਤਾਬਕ ਹੈ, ਜੋ 50 ਤੇ 100 ਮੀਟਰ ਜੇ ਹੈ ਮੰਦਿਰ, ਗੁਰਦੁਆਰਾ, ਸੰਸਥਾ ਜੋ ਪੜ੍ਹਾਈ ਵਾਲਾ ਕਾਲਜ ਹੈ।
ਰੂਲ ਤਾਂ ਇਹ ਵੀ ਹੈ ਨਾ, ਕੱਲ ਦਾਰੂ ਦੇ ਨਾਲ ਉੱਥੇ ਮਰੇ ਨੇ। ਬਹੁਤ ਸੋਹਣਾ ਤੁਹਾਡਾ ਪ੍ਰਸ਼ਨ ਹੈ ਜੀ।
ਹਾਂਜੀ ਹਾਂਜੀ,
ਹਾਲੇ ਤਾਂ ਐਸਜੀਪੀਸੀ ਵਾਲੇ ਨਹੀਂ ਆਏ, ਕਿਉਂਕਿ ਉਹ ਗੁਰਦੁਆਰਾ ਆ, ਉਹ ਮਸਜਿਦ ਆ। ਹਾਲੇ ਤਾਂ ਇਹ ਮੈਨੂੰ ਇਹ ਨਹੀਂ ਪਤਾ ਲੱਗ ਰਿਹਾ ਹਾਈਵੇ ਨੇ ਕਿੱਦਾਂ ਬਣਨ ਦਿੱਤਾ। ਹਾਈਵੇ ਵਾਲਾ ਵੀ ਰੂਲ ਆ ਨਾ ਸਾਹਿਬ, ਉਹ ਤੁਹਾਨੂੰ ਪਤਾ ਹੋਣਾ ਅੱਜ ਕੱਲ੍ਹ ਹਾਈਵੇ ਤੋਂ ਹਟ ਕੇ ਪਿੰਡਾਂ ਅੰਦਰ ਪਿੰਡਾਂ ਦੇ ਬਣਨ ਲੱਗੇ NH1 ਤੇ, ਉਹ ਵੀ ਤਾਂ ਰੂਲ ਆ ਸਾਹਿਬ। ਸਭ ਤੋਂ ਉੱਤੇ, ਇੱਕ ਮਿੰਟ ਸਰ, ਸਭ ਤੋਂ ਉੱਤੇ ਤੁਹਾਡੀ ਗੱਲ ਦਾ ਜਵਾਬ ਆ, ਅਸੀਂ ਬੱਚਿਆਂ ਨੂੰ ਪੜ੍ਹਾਉਣਾ ਜਾਂ ਬੱਚਿਆਂ ਨੂੰ ਦਾਰੂ ਦੇ ਲੜ ਲਾਉਣਾ। ਦੂਸਰੀ ਗੱਲ ਸਰ, ਜਿਹੜੀਆਂ ਕੁੜੀਆਂ ਛੇੜੀਆਂ ਗਈਆਂ, ਤੁਹਾਡੀ ਭੈਣ ਹੋ ਸਕਦੀ ਸੀ, ਮੇਰੀ ਭੈਣ ਹੋ ਸਕਦੀ ਸੀ, ਤੁਹਾਡੀ ਬੇਟੀ ਹੋ ਸਕਦੀ ਸੀਗੀ, ਮੇਰੇ ਘਰ ਦੇ ਹੋ ਸਕਦੇ ਸੀ ਇੱਥੇ। ਕਿਉਂ? ਕਿਉਂਕਿ ਇੱਕੇ ਰੋਡ ਹੈ, ਇੱਕੇ ਰੋਡ ਤੋਂ ਇਹ ਕਾਲਜ ਦੇ ਬੱਚੇ ਘਰ ਜਾਂਦੇ ਨੇ। ਆ ਇੱਥੇ ਆਟੋ ਵਾਲੇ ਖੜਦੇ ਨੇ। 18-18 ਸਾਲ ਦੀਆਂ ਕੁੜੀਆਂ ਇੱਥੋਂ ਆਪਣੇ ਘਰੇ, ਕੀ ਉਹ ਸੇਫ ਨੇ? ਜੇ ਦਾਰੂ ਦੇ ਨਾਲ ਇੰਨੇ ਬੱਚੇ ਮਰ ਗਏ ਉੱਥੇ, ਉਹ ਸੇਫ ਸੀਗੇ? ਫਿਰ bhagwantman ਦਾ ਜਿਹੜਾ ਇਹ ਬਿਆਨ ਆ ਕਿ ਨਸ਼ਿਆਂ ਵਿਰੁੱਧ ਮੈਂ ਮੁਹਿੰਮ ਛੇੜ ਰਿਹਾ, ਸਰ ਤੁਸੀਂ ਸਿੱਖਿਆ ਕ੍ਰਾਂਤੀ ਖਿਲਾਫ ਇੱਕ ਮੁਹਿੰਮ ਛੇੜ ਰਹੇ ਹੋ, ਸਿੱਖਿਆ ਕ੍ਰਾਂਤੀ ਖਿਲਾਫ ਇੱਕ ਮੁਹਿੰਮ ਛੇੜ ਰਹੇ ਹੋ। ਜੋ ਮੈਂ ਕਰ ਸਕਦਾ ਸੀ ਮੈਂ ਕਰ ਲਿਆ, ਮੈਂ ਇਹਨੂੰ ਬੰਦ ਕਰ ਸਕਦਾ ਸੀ। ਇਹ ਮੈਂ ਤੁਹਾਨੂੰ ਹੋਰ ਦਿਖਾਉਣਾ, ਲਿਆਓ, ਇੱਧਰ ਆਓ, ਇੱਧਰ ਆਓ ਬੇਟੀਓ, ਇੱਧਰ ਆਓ, ਇੱਧਰ ਆਓ, ਇੱਧਰ ਆਓ, ਇੱਧਰ ਆਓ, ਇੱਧਰ ਆਓ, ਇੱਧਰ ਆਓ, ਅੱਗੇ ਆਓ।
ਇਹ ਕੌਣ ਨੇ? ਇਹ ਬੱਚੇ ਕਾਲਜ 'ਚ ਪੜ੍ਹਦੇ ਨੇ ਇੱਥੇ?
ਆਏ ਮੇਰੀਆਂ ਭੈਣਾਂ ਨੇ,
ਹਾਂਜੀ ਹਾਂਜੀ।
ਇੱਧਰ ਆਓ, ਇੱਧਰ ਆਓ। ਹੁਣ ਮੈਨੂੰ ਇੱਕ ਗੱਲ ਦੱਸੋ, ਹੁਣ ਮੈਨੂੰ ਇੱਕ ਗੱਲ ਦੱਸੋ,
ਹਾਂਜੀ ਸਰ, ਕੈਮਰੇ ਕਨੀ ਦੇਖ ਕੇ, ਕੈਮਰੇ ਕਨੀ ਦੇਖ ਕੇ,
ਹੁਣ ਮੈਨੂੰ ਇੱਕ ਗੱਲ ਦੱਸੋ, ਇਹਨਾਂ ਤੋਂ ਪੁੱਛੋ, ਕੀ ਤੁਸੀਂ ਸੇਫ ਫੀਲ ਕਰਦੇ ਹੋ ਠੇਕੇ ਤੋਂ?
नहीं।
ਤੁਸੀਂ ਇਸ ਕਾਲਜ ਦੇ ਵਿੱਚ ਪੜ੍ਹਦੇ ਹੋ, ਕੀ ਪ੍ਰੋਬਲਮਸ ਆਉਂਦੀਆਂ ਨੇ? ਠੇਕਾ ਤਾਂ ਕਹਿੰਦੇ ਇੱਕ ਹਫਤਾ ਜਾਂ 2 ਹਫ਼ਤੇ ਪਹਿਲਾਂ ਖੁੱਲਿਆ ਇੱਥੇ।
ਨਾ ਨਾ ਨਾ, ਇੱਕ ਮਿੰਟ, ਇੱਕ ਮਿੰਟ। 20-25 ਦਿਨ ਤੋਂ ਠੇਕਾ ਖੁੱਲਿਆ।
ਨੀਚੇ ਕਰੋ
7 ਵਾਰ ਮੈਂ ਆਪ ਕਾਲਜ ਨੂੰ ਤੇ 6 ਵਾਰ ਕਾਲਜ ਨੇ ਖੁਦ ਐਸਡੀਐਮ ਨੂੰ ਇਹ ਦੇ ਕੇ ਆਇਆ।
ਅੱਛਾ, ਕੀ ਪ੍ਰੋਬਲਮਸ ਜਿਹੜੀਆਂ ਆਉਂਦੀਆਂ ਨੇ ਤੁਸੀਂ ਜਦੋਂ ਕਾਲਜ ਦੇ ਵਿੱਚੋਂ ਬਾਹਰ ਆਉਂਦੇ ਹੋ?
ਇਹਨਾਂ ਨੂੰ
ਕੋਈ ਅਜਿਹੀ ਕੋਈ ਗੱਲਬਾਤ ਹੋਈ ਆ ਤੁਹਾਡੇ ਨਾਲ ਜਾਂ ਹੋਰ ਬੱਚੇ ਨਾਲ ਹੈ ਜੀ?
पहली बात तो अगर हम जैसे कॉलेज से आते हैं, पहले तो लड़के गाड़ी लेके पीछे चलते हैं, फिर जैसे बोलते हैं आईडी दे दो या कुछ भी दे दो।
ਕੈਮਰੇ ਕਨੀ ਦੇਖ ਕੇ। हाँ जी।
I don't know कि वो कुछ ड्रिंक करके बोलते हैं या कुछ भी, पर हम ऐसा होता है कि अगर हमने एक बार उनको देख लिया तो वो पता नहीं साइन समझते हैं या लाइन मार रही है या कुछ भी। बट अब उनके घर में ऐसा होता होगा या उनकी बहनें ऐसा करती होंगी किसी और लड़के को, पर हम ऐसी फैमिली से नहीं आते हैं, तो ऐसा तो है।
ਇਹ ਪੰਜਾਬ ਦੀ ਧਰਤੀ ਤੇ ਇੱਕ ਮਿੰਟ, ਇੱਕ ਮਿੰਟ ਸਰ,
क्या जो शराब का ठेका है, क्या कॉलेज के पास होना चाहिए या नहीं?
नहीं होना चाहिए।
ਸਰ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਤੇਰੇ ਬੇਟਾ ਤੇ ਇੱਕ ਮਿੰਟ, ਇੱਕ ਮਿੰਟ ਬੇਟਾ, ਤੇਰੀ ਉਮਰ ਕਿੰਨੀ ਹੈ?
हाँ जी
18 की।
ਇਹ 18 ਸਾਲ ਦੀ ਹੈ ਸਰ। 20-25 ਸਾਲ ਦਾ ਤੁਹਾਨੂੰ ਐਕਸਪੀਰੀਅੰਸ ਹੋਣਾ।
हाँ जी।
ਆਪਾਂ ਇਹਨੂੰ ਇਹ ਸਵਾਲ ਪੁੱਛ ਰਹੇ ਹਾਂ ਕਿ ਸ਼ਰਾਬ ਦਾ ਠੇਕਾ ਕਾਲਜ ਦੇ ਪਾਸ ਹੋਣਾ ਚਾਹੀਦਾ ਕਿ ਨਹੀਂ। ਇਹ ਤਾਂ ਆਪਣੀ ਨੈਤਿਕਤਾ ਹੋਣੀ ਚਾਹੀਦੀ ਆ ਕਿ ਯਾਰੋ ਇਹ ਬਗਾਨੀਆਂ ਨੇ, ਆਹ ਬਗਾਨੀ ਆ, ਇਹ ਪੰਜਾਬ ਦੀ ਧਰਤੀ ਤੇ ਮੇਰੀ ਭੈਣਾਂ ਨੇ। ਹੱਦ ਹੋ ਗਈ ਯਾਰ, ਤੁਸੀਂ ਕਿਹੋ ਜਿਹੇ ਸਵਾਲ ਪੁੱਛ ਰਹੇ ਹੋ?
ਇੰਨਾ ਵੱਡਾ ਇਹ ਸ਼ਰਾਬ ਦਾ ਠੇਕਾ ਖੋਲ ਕੇ ਰੱਖਿਆ, ਕੋਈ ਇੰਸਟੀਟਿਊਸ਼ਨ ਨਹੀਂ ਖੋਲਿਆ।
ਆਖਰ
ਚਲੋ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਈਸ਼ਰਪ੍ਰੀਤ ਜੀ ਨਹੀਂ, ਇੱਕ ਮਿੰਟ ਸਰ।
ਇਸਪ੍ਰੀਤ ਜੀ, ਆਖਰਕਾਰ ਸਰਕਾਰ ਨੇ ਮਨਜ਼ੂਰੀ ਤਾਂ ਕਿਸੇ ਨੇ ਦਈ ਹੈ ਨਾ ਇਸ ਨੂੰ, ਠੇਕੇ ਨੂੰ ਜੀ?
ਐਕਸਾਈਜ਼ ਨੇ ਦਈ ਹੈ ਇਹ ਠੇਕਾ।
ਹਾਂਜੀ
ਮੈਂ ਹੋਰ ਦੱਸ ਦਵਾਂ, ਲਓ ਤੁਹਾਡੀ ਖਬਰ ਬਣਾ ਦਵਾਂ, ਇਹ ਠੇਕਾ ਕਾਂਗਰਸੀ ਬੰਦੇ ਦਾ।
ਹਾਂਜੀ।
ਅੱਜ ਮੈਨੂੰ ਫੋਨ ਆਇਆ ਕਿ ਨਾ ਜਾਈ ਉੱਥੇ, ਬਹੁਤ ਵੱਡੇ ਲੀਡਰਾਂ ਦੇ ਫੋਨ ਆਏ। ਮੈਂ ਕਿਹਾ ਜਾਂ ਤਾਂ ਮੈਂ ਤੋਂ ਅਸਤੀਫਾ ਦਵਾ ਲਓ, ਮੈਂ ਜਿਹੜੀ ਕੁਰਸੀ ਤੇ ਬੈਠਾ ਮੈਂ ਕਰੂੰਗਾ।
ਜੇ ਇੱਥੋਂ ਦੂਰ ਚੱਲ ਜਾਏਗਾ ਇਹ ਫਿਰ ਠੀਕ ਹੈ।
ਦੂਰ ਚੱਲ ਜਾਵੇ।
ਕਿੰਨੀ ਮੰਗ ਕਰਦੇ ਹੋ?
ਦੇਖੋ, ਇਹ ਜਿਹੜਾ ਕੱਟ ਆ ਨਾ, ਇਹ ਬਾਈ ਜੀ ਕੱਟ ਤੋਂ ਦੂਰ ਚੱਲ ਜਾਵੇ।
ਹਾਂਜੀ, ਠੀਕ ਹੈ ਜੀ,
ਆ ਜਿਹੜਾ ਹੁਣ ਤੁਸੀਂ ਆਉਂਦੇ ਹੋ, ਇੱਥੇ ਕੋਈ ਕੱਟ ਹੈ ਨਹੀਂ, ਕੱਟ ਉੱਥੇ ਅੱਗੇ ਆ।
ਠੀਕ ਹੈ ਜੀ।
ਇਹ ਕਾਲਜ ਮੰਗ ਕਰ ਰਿਹਾ, ਮੈਂ ਵਿਦਿਆਰਥੀ ਜਥੇਬੰਦੀ ਦਾ ਪ੍ਰਧਾਨ ਮੰਗ ਕਰ ਰਿਹਾ। ਆਪਣਾ ਜਥੇਦਾਰ ਸਾਹਿਬ ਅਕਾਲ ਤਖਤ ਦੇ ਇੱਕ ਬਿਆਨ ਦਿੰਦੇ ਸੀਗੇ ਕਿ ਗੁਰਦੁਆਰਾ ਸਕੂਲਾਂ ਦੇ ਕੋਲ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਹੋਣੀ ਚਾਹੀਦੀ। ਹਾਲ ਤਾਂ ਐਸਜੀਪੀਸੀ ਨੇ ਆਉਣਾ।
ਅੱਗੇ ਆਈਟੀਆਈ ਵੀ ਹੈਗੀ ਹੈ ਕੁੜੀਆਂ ਦੀ,
ਹਾਂ ਸਰ, ਉਹੀ ਤਾਂ ਗੱਲ ਹੈ ਨਾ। ਉਹਦੇ ਐਕਸਾਈਜ਼ ਪੁੱਛੇ। ਹੁਣ ਮੈਨੂੰ ਸਵੇਰੇ ਬਹੁਤ ਤਕੜੇ ਕਮਿਸ਼ਨਰ ਦਾ ਫੋਨ ਆਉਂਦਾ, ਐਕਸਾਈਜ਼ ਦੇ ਕਮਿਸ਼ਨਰ ਦਾ। ਮੈਨੂੰ ਪਤਾ ਕੀ ਕਹਿੰਦਾ? ਯਾਰ ਆਪਾਂ ਬਹਿ ਕੇ ਨਿਬੇੜ ਲੈਂਦੇ ਹਾਂ, ਆਪਾਂ ਗੱਲ ਕਰ ਲੈਂਦੇ ਹਾਂ। ਉਹ ਮੈਂ ਕਿਹਾ ਸਾਹਿਬ, ਮੈਂ ਤਾਂ ਮੇਰੇ ਜੇ ਆਪਣੇ ਪਿਓ ਦਾ ਵੀ ਠੇਕਾ ਹੁੰਦਾ ਨਾ, ਉਹਦੇ ਬਾਰੇ ਵੀ ਮੈਂ ਧਰਨਾ ਲਾ ਲੈਣਾ ਸੀਗਾ। ਇਹ ਮੇਰੀਆਂ ਨੇ, ਇਹ ਮੇਰੀਆਂ ਭੈਣਾਂ ਨੇ। ਆਹ ਦੇ ਯਾਰ, ਇਹਨਾਂ ਦੀ ਸ਼ਕਲਾਂ ਤਾਂ ਦੇਖੋ। ਅੱਗ ਲਾ ਤੂੰ ਕਾਪੀਆਂ ਨੂੰ, ਅੱਜ ਅੱਗ ਲਾ ਯਾਰ ਤੂੰ।
ਅਗਰ ਇਸਪ੍ਰੀਤ ਜੀ, ਲਾਸਟ ਕੁਐਸਚਨ, ਅਗਰ ਨਹੀਂ ਇਹ ਠੇਕਾ ਚੱਕ ਹੁੰਦਾ ਤਾਂ ਫਿਰ ਕੀ ਕਰੋਗੇ?
ਤਾਂ ਬਿਲਕੁਲ ਇਹ ਤਸਵੀਰ ਹੈ, ਹੱਥਾਂ ਦੇ ਵਿੱਚ ਜਿਹੜੀਆਂ ਕਾਪੀਆਂ ਨੇ ਉਹਨਾਂ ਨੂੰ ਸਾੜਿਆ ਜਾ ਰਿਹਾ, ਅੱਗ ਲਾਈ ਜਾ ਰਹੀ ਹੈ।
ਦੇਖ ਰਹੇ ਹੋ ਕਿ
ਤਾਂ ਉਹਦੇ ਵਿੱਚ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਇਹ ਕਾਪੀਆਂ ਜਿਹੜੀਆਂ ਨੇ ਸਾੜ ਦੇਣੀਆਂ ਨੇ, ਕਿਉਂਕਿ ਇੱਥੇ ਤਾਂ ਠੇਕੇ ਦਾ ਕੰਮ ਹੈ। ਤਾਂ ਇਹ ਤਸਵੀਰ ਹੈ ਤੁਹਾਨੂੰ ਅਸੀਂ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਕਈ ਨੌਜਵਾਨ ਜਿਹੜੇ ਨੇ ਪਹੁੰਚੇ ਹੋਏ ਨੇ ਕਾਲਜ ਯੂਨੀਵਰਸਿਟੀ ਦੇ ਬਾਹਰ ਆ ਕੇ, ਜਿਹੜਾ ਉੱਥੋਂ ਨਿਕਲ ਕੇ ਠੇਕੇ ਦੇ ਬਾਹਰ ਪ੍ਰੋਟੈਸਟ ਕੀਤਾ ਜਾ ਰਿਹਾ। ਤੇ ਇਹਨਾਂ ਦਾ ਕਹਿਣਾ ਹੈ ਕਿ ਵੀ ਜਿਹੜੇ ਇਹ ਕੰਮ ਜਿਹੜੇ ਨਹੀਂ ਹੋਣਗੇ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤਾਂ ਉਹਨਾਂ ਨੇ ਕੁੜੀਆਂ ਨੂੰ ਵੀ ਸਾਹਮਣੇ ਕੀਤਾ ਕਿ ਕੁੜੀਆਂ ਜਿਹੜੀਆਂ ਨੇ ਰੋਜ਼ ਇੱਥੋਂ ਲੰਘਦੀਆਂ ਨੇ, ਤੇ ਕੁੜੀਆਂ ਦਾ ਇਹ ਬਿਆਨ ਸੀਗਾ ਕਿ ਕਈ ਜਿਹੜੇ ਮੁੰਡੇ ਨੇ ਉਹ ਸਾਨੂੰ ਜਿਹੜਾ ਗਲਤ ਇਸ਼ਾਰੇ ਕਰਦੇ ਨੇ, ਸਾਨੂੰ ਗਲਤ ਤਰੀਕੇ ਨਾਲ ਕਈ ਗੱਲਾਂ ਪੁੱਛਦੇ ਨੇ, ਗੱਡੀਆਂ ਦੇ ਵਿੱਚ ਜਿਹੜੇ ਰਾਊਂਡ ਮਾਰਦੇ ਨੇ, ਡਰਿੰਕ ਕੀਤੀ ਹੁੰਦੀ ਹੈ, ਤੇ ਉਹਨਾਂ ਦੇ ਇਹ ਕਹਿੰਦੇ ਨਜ਼ਰ ਆਏ ਨੇ। ਪਰ ਹੁਣ ਜਿਵੇਂ ਉਹ ਕਹਿ ਰਹੇ ਨੇ ਕਿ ਵੀ ਸਾਨੂੰ ਇਜਾਜ਼ਤ ਜਿਹੜੇ ਠੇਕੇ ਨੂੰ ਇਜਾਜ਼ਤ ਜਿਹੜੀ ਐਕਸਾਈਜ਼ ਵਿਭਾਗ ਨੇ ਦਿੱਤੀ ਹੈ, ਉਹਨਾਂ ਨੇ ਦਿੱਤੀ ਹੈ ਕਿ ਵੀ ਇੱਥੇ ਜਿਹੜਾ ਖੁੱਲ੍ਹ ਸਕਦਾ, ਪਰ ਕੁਛ ਦੂਰੀ ਦੇ ਉੱਤੇ ਜਿਹੜਾ NH ਦੇ ਜਿਹੜੇ ਨੇ ਨੈਸ਼ਨਲ ਹਾਈਵੇ ਦੇ ਕੁਛ ਰੂਲਸ ਨੇ, ਉਹ ਰੂਲਸ ਦੇ ਮੁਤਾਬਕ ਜਿਹੜਾ ਇਹ ਠੇਕਾ ਵੀ ਨਹੀਂ ਖੁੱਲ੍ਹਾ ਹੋਇਆ, ਕਿਉਂਕਿ NH ਤੋਂ ਜਿਹੜਾ ਦੂਰ ਹੋਣਾ ਚਾਹੀਦਾ, ਹਾਈਵੇ ਤੋਂ ਕਹਿੰਦੇ ਦੂਰ ਹੋਣਾ ਚਾਹੀਦਾ, ਹਾਈਵੇ ਦੇ ਉੱਤੇ ਠੇਕਾ ਨਹੀਂ ਖੁੱਲ੍ਹ ਸਕਦਾ। ਇਸ ਕਰਕੇ ਥੋੜ੍ਹੀ ਜਿਹੀ ਦੂਰੀ ਜਿਹੜੀ ਹੈ।
ਆ ਥੱਲੇ ਜਿਹੜਾ ਜਲ ਰਹੀਆਂ ਨੇ ਸਾਡੀਆਂ ਪੜ੍ਹਾਈਆਂ ਨੇ, ਪਰ ਮੈਨੂੰ ਲੱਗਦਾ ਆ ਪੰਜਾਬ ਸਰਕਾਰ ਨੂੰ ਜ਼ਿਆਦਾ ਪੈਸੇ ਚਾਹੀਦੇ ਨੇ। ਜਿਹੜੀ ਸਰਕਾਰ ਸਿੱਖਿਆ ਕ੍ਰਾਂਤੀ ਤੇ ਆਈ ਸੀਗੀ, ਅੱਜ ਮੇਰੀ ਭੈਣਾਂ ਉਹਨੂੰ ਪੜ੍ਹਾਈ ਨੂੰ ਅੱਗ ਲਾ ਰਹੀਆਂ ਨੇ। ਇਹ ਸਾਡੇ ਵਾਸਤੇ ਪਾਪ ਆ। ਮੇਰਾ ਦਿਲ ਦੁਖਦਾ, ਪਰ ਅਸੀਂ ਕਰੀਏ ਕੀ? ਇਹਨਾਂ ਦੀ ਰੱਖਿਆ ਵੀ ਕਰਨੀ ਆ। ਜਾਂ ਤਾਂ ਠੇਕਾ ਬੰਦ ਕਰ ਦਿਓ। ਮੈਂ ਤਾਂ ਠੇਕੇ ਦਾ ਸ਼ਟਰ ਘੇਰ ਕੇ ਚੱਲਿਆ। ਹੁਣ ਜਿਹੜਾ ਠੇਕਾ ਖੋਲੂਗਾ ਉਹ ਤੋਂ ਤੁਸੀਂ ਜਵਾਬ ਪੁੱਛਿਓ ਕਿ ਨਾ ਕੋਈ ਇੱਥੇ ਕੱਟ ਆ ਤੇ ਨਾ ਤਾਂ ਕੋਈ ਉਹ ਆ। ਇਹ ਸਰਕਾਰ ਨੂੰ ਪੁੱਛਣਾ ਪੈਣਾ, ਦਾਰੂ ਵੇਚਣੀ ਆ ਜਾਂ ਇੱਥੋਂ ਫੌਜੀ ਕੱਢਣੇ ਆ ਜਾਂ ਇੱਥੋਂ ਬੀਏ ਵਾਲੇ ਬੱਚੇ ਕੱਢਣੇ ਆ ਜਾਂ ਡਾਕਟਰ ਕੱਢਣੇ ਨੇ ਜਾਂ ਸ਼ਰਾਬੀ ਕੱਢਣੇ ਆ।
ਕੀ ਲੱਗਦਾ ਕਿ ਇਸ ਤੋਂ ਬਾਅਦ ਜਿਵੇਂ ਤੁਸੀਂ ਸ਼ਟਰ ਸਿੱਟਿਆ, ਜਿਸ ਹਿਸਾਬ ਨਾਲ ਤੁਸੀਂ ਸ਼ਟਰ ਸਿੱਟਿਆ, ਕਿ ਪਰਚਾ ਵੀ ਤਿਆਰ ਹੋ ਸਕਦਾ ਕਿ FIR ਦਰਜ?
ਜਿਹੜਾ ਮਰਜ਼ੀ, ਉਹ ਪਰਚੇ ਪਹਿਲਾਂ ਕਿਹੜਾ ਨਹੀਂ ਹੋਏ, ਹੁਣ ਦੇ ਦੇਣਗੇ, ਜਿਹੜਾ ਮਰਜ਼ੀ ਦੇ ਦੇਣ। ਉਹਨਾਂ ਦੀ ਸੁਰੱਖਿਆ ਬਾਈ, ਮੈਨੂੰ ਮੇਰੀ ਆਪਣੀ ਭੈਣ ਆ, ਉਹਦੀ ਸੁਰੱਖਿਆ ਆ।
ਠੀਕ ਹੈ,
ਪਰਚੇ ਦਾ ਕੀ ਆ, ਬੰਦਿਆਂ ਦੇ ਹੀ ਪੈਂਦੇ ਨੇ।
ਤਾਂ ਬਿਲਕੁਲ ਤਾਂ ਪ੍ਰੋਟੈਸਟ ਕੀਤਾ ਤਾਂ ਜਿਸ ਤਰੀਕੇ ਦੇ ਨਾਲ ਹੁਣ ਅੱਗ ਲਾਈ ਗਈ ਹੈ, ਇੱਥੇ ਕਿਤਾਬਾਂ ਨਹੀਂ ਆਸਾਂ ਸੜ ਰਹੀਆਂ ਨੇ, ਕਾਪੀਆਂ ਨਹੀਂ ਆਸਾਂ ਸੜ ਰਹੀਆਂ ਨੇ ਕਈਆਂ ਦੀਆਂ, ਕਿਉਂਕਿ ਇਹਨਾਂ ਦਾ ਇੱਕ ਇਹ ਕਹਿਣਾ ਹੈ ਕਿ ਵੀ ਇੱਥੇ ਜਿਹੜਾ ਇੱਕ ਠੇਕਾ ਨਹੀਂ ਹੋਣਾ ਚਾਹੀਦਾ, ਹਾਈਵੇ ਦੇ ਬਿਲਕੁਲ ਨੇੜੇ ਕੱਟ ਦੇ ਕੋਲ ਵੀ ਇਹ ਹਾਈਵੇ ਨਹੀਂ ਹੋਣਾ ਚਾਹੀਦਾ।
ਅੱਛਾ, ਤੁਸੀਂ ਇੱਕ ਗੱਲ ਕਹੀ ਕਿ
ਤਾਂ ਮੈਂ ਤੁਹਾਨੂੰ ਇਹ ਤਸਵੀਰ ਦਿਖਾਵਾਂਗਾ। ਹੁਣ ਇਹ ਹਾਈਵੇ ਹੈ ਬਿਲਕੁਲ, ਇੱਥੋਂ ਥੋੜੀ ਕੁ ਦੂਰੀ ਦੇ ਉੱਤੇ ਕਾਲਜ ਹੈ, ਗੁਰਦੁਆਰਾ ਹੈ, ਗੁਰਦੁਆਰੇ ਤੋਂ ਬਾਅਦ ਇੱਥੇ ਇੱਕ ਮਸਜਿਦ ਆ ਜਾਂਦੀ ਹੈ ਤੇ ਮਸਜਿਦ ਦੇ ਕੋਲ ਹੀ ਜਿਹੜਾ ਕਹਿੰਦੇ ਠੇਕਾ ਖੁੱਲਿਆ ਹੋਇਆ। ਇਹ ਹਾਈਵੇ ਹੈ NH ਦਾ ਤੇ ਇੱਥੇ ਇਹ ਕੱਟ ਦੇ ਕੋਲ ਜਿਹੜਾ ਇਹ ਠੇਕਾ ਨਹੀਂ ਹੋਣਾ ਚਾਹੀਦਾ। ਇਹਨਾਂ ਦਾ ਇਹ ਕਹਿਣਾ ਕਿ ਜਿਵੇਂ NH ਦੇ ਨੈਸ਼ਨਲ ਹਾਈਵੇ ਦੇ ਰੂਲ ਨੇ, ਉਹ ਕਹਿੰਦੇ ਨਜ਼ਰ ਆਉਂਦੇ ਨੇ ਕਿ ਜਿਹੜਾ ਠੇਕਾ ਉਹ ਕਾਫੀ ਦੂਰੀ ਤੇ ਹੋਣਾ ਚਾਹੀਦਾ, ਪਿੱਛੇ ਬਿਲਕੁਲ ਰੋਡ ਦੇ ਉੱਤੇ, ਸੜਕ ਦੇ ਉੱਤੇ ਨਹੀਂ ਹੋਣਾ ਚਾਹੀਦਾ, ਕਿਉਂਕਿ ਇਸ ਦੇ ਵਿੱਚ ਕਈਆਂ ਨੇ ਜਿਹੜੀਆਂ ਲੜਾਈਆਂ ਲੜੀਆਂ ਨੇ। ਇੱਕ ਵਾਰੀ ਮੈਂ ਇਸ ਪਾਸੇ ਨੂੰ ਦਿਖਾਵਾਂਗਾ। ਤਾਂ ਇਹ ਜਿਵੇਂ ਦੱਸਿਆ ਜਾ ਰਿਹਾ ਕਿ ਉੱਥੋਂ ਤੋਂ ਉੱਥੇ ਕੱਟ ਆ, ਜਿਵੇਂ ਆ ਠੇਕਾ ਹੈ ਕੁਛ ਕੁ ਦੂਰੀ ਦੇ ਉੱਤੇ ਹੀ ਹੈ ਤੇ ਇੱਥੇ ਇਹ ਕੁੜੀਆਂ ਨੇ ਜਿਵੇਂ ਇੱਥੇ ਪਹੁੰਚੀਆਂ ਹੋਈਆਂ ਕਾਫੀ। ਤੁਸੀਂ ਪ੍ਰੋਟੈਸਟ ਕੀਤਾ ਇੱਥੇ ਆ ਕੇ, ਕੀ ਕੁਛ ਪਰੇਸ਼ਾਨੀ ਆਉਂਦੀ ਹੈ? ਜਿਵੇਂ ਉੱਥੋਂ ਤੁਸੀਂ ਆਉਂਦੇ ਹੋ, ਕਾਲਜ ਦੇ ਵਿੱਚ ਪੜ੍ਹਦੇ ਹੋ, ਕੀ ਲੱਗਦਾ ਕਿ ਬਿਲਕੁਲ ਕੁੜੀਆਂ ਸੇਫ ਨਹੀਂ ਹੈਗੀਆਂ?
ਮਤਲਬ ਸਾਨੂੰ ਸਾਰਿਆਂ ਨੂੰ ਲੱਗਦਾ ਹੈ ਨਾ ਕਿ ਸੇਫਟੀ ਸਭ ਦੀ ਪ੍ਰਾਇਓਰਿਟੀ ਹੈ, ਬਟ ਸਟਿਲ ਜੇ ਇੱਦਾਂ ਦੇ ਕੰਮ ਕਾਲਜ ਦੇ ਨਾਲ ਹੀ ਹੋਣਗੇ ਤਾਂ ਦੇਖੋ ਹਰ ਬੰਦੇ ਨੂੰ ਚਾਹੀਦਾ ਹੈ ਨਾ, ਆਪਣਾ ਫਰਜ਼ ਬਣਦਾ, ਪਰ ਸਟਿਲ ਇਹ ਸਾਰਾ ਕੁਝ ਗਲਤ ਹੋ ਰਿਹਾ ਇੱਧਰ।
ਤੁਸੀਂ ਕਿਹੜੀ ਕਲਾਸ ਦੇ ਵਿੱਚੋਂ ਕੀ ਸਟੱਡੀ ਕਰ ਰਹੇ ਹੋ ਕਾਲਜ ਦੇ ਵਿੱਚ, ਤੇ ਤੁਹਾਨੂੰ ਲੀਗਲ ਤੌਰ ਤੇ ਅਗਰ ਜੇ ਦੇਖਿਆ ਜਾਵੇ, ਕਦੇ ਰੂਲ ਪੜ੍ਹੇ ਹੋਣ ਨੈਸ਼ਨਲ ਹਾਈਵੇ ਦੇ, ਕਿ ਉਹਨਾਂ ਦਾ ਰੂਲ ਹੁੰਦਾ ਕਿ ਇੱਕ ਬਿਲਕੁਲ ਦੂਰੀ ਦੇ ਉੱਤੇ ਜਿਹੜਾ ਠੇਕਾ ਹੋਣਾ ਚਾਹੀਦਾ, ਨਾ ਕਾਲਜ ਦੇ, ਨਾ ਗੁਰਦੁਆਰੇ ਜਾਂ ਮੰਦਰ ਮਸਜਿਦ ਕਿਤੇ ਵੀ। ਕਿਹੜੇ ਡਿਪਾਰਟਮੈਂਟ 'ਚ ਤੁਸੀਂ ਸਟੱਡੀ ਕਰ ਰਹੇ ਹੋ ਤੇ ਤੁਸੀਂ ਰੂਲ ਪੜ੍ਹਨ ਦੀ ਕੋਸ਼ਿਸ਼ ਕੀਤੀ ਕਿ ਵੀ ਇਸ ਰੂਲ ਦੇ ਮੁਤਾਬਿਕ ਇਹ ਹੈ ਨਹੀਂ?
ਜੀ, ਇੱਕ ਮਿੰਟ, ਇੱਕ ਮਿੰਟ, ਮੈਂ ਗੱਲ ਕਰ ਰਿਹਾ। ਤੁਸੀਂ ਦੱਸੋ, ਇਹ ਕੀ ਹੈ ਰੂਲ ਦੇ ਮੁਤਾਬਿਕ ਇੱਥੇ ਹੁਣ?
ਨਹੀਂ, ਇਹ ਬਿਲਕੁਲ ਹੀ ਰੂਲ ਦੇ ਮੁਤਾਬਿਕ ਤਾਂ ਗਲਤ ਹੀ ਹੈ ਨਾ। ਤੇ ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਆਪ ਹੀ ਸੋਚਣਾ ਚਾਹੀਦਾ ਹੈ ਕਿ ਨਾ ਬੱਚੇ ਜਾਂਦੇ ਆ, ਕੁੜੀਆਂ ਜਾਂਦੀਆਂ, ਰਾਤ ਦਾ ਟਾਈਮ ਹੁੰਦਾ ਹੈ, ਇੱਧਰ ਹੋਸਟਲ ਵੀ ਹੈ, ਇੱਧਰ ਗਰਲਸ ਹੋਸਟਲ ਨਾਲ ਹੀ ਹੈ ਨਾ ਕਾਲਜ ਦੇ, ਤਾਂ ਇਹ ਗਰਲਸ ਵਾਸਤੇ ਬਹੁਤ ਜ਼ਿਆਦਾ ਗਲਤ ਹੈ।
ਬਿਲਕੁਲ। ਅੱਛਾ, ਕੁੜੀਆਂ ਇੱਥੇ ਹੋਸਟਲ ਦੇ ਵਿੱਚ ਵੀ ਰਹਿੰਦੀਆਂ ਨੇ ਰਾਤ ਨੂੰ, ਫਿਰ ਜੇ ਕੋਈ ਚੀਜ਼ ਖਾਣ ਪੀਣ ਦੇ ਲਈ ਜਾਂ ਕੋਈ ਚੀਜ਼ਾਂ ਨਿਕਲਣਾ ਜਾਂ ਕਿਤੇ ਜਾਣਾ ਹੈ ਸਵੇਰੇ ਜਾਂ ਦੁਪਹਿਰੇ, ਤਾਂ ਫਿਰ ਤਾਂ ਬਹੁਤ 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 ਪਰੇਸ਼ਾਨੀ ਹੁੰਦੀ ਹੋਣੀ ਹੈ।
ਹਾਂਜੀ। ਹਾਂਜੀ, ਇਹ ਵੈਲੇ ਪ੍ਰਾਇਓਰਟੀ ਹੈ ਕਿ ਹਾਂ ਸਾਰਿਆਂ ਨੂੰ ਸੇਫਟੀ ਚਾਹੀਦੀ ਹੈ, ਪਰ ਜਦੋਂ ਵੀ ਕੁੜੀਆਂ ਜਾਂਦੀਆਂ ਤਾਂ ਉਹਨਾਂ ਨਾਲ ਮਤਲਬ ਕੁਛ ਉਹਨਾਂ ਨੂੰ ਪ੍ਰੋਬਲਮਸ ਦੇਖਣੀਆਂ ਪੈਂਦੀਆਂ ਨਾ।
ਬਿਲਕੁਲ। ਅੱਛਾ ਬਈ, ਇਹ ਚੀਜ਼ਾਂ ਨੂੰ ਦੇਖਦੇ ਹੋਏ ਕਾਲਜ ਨੂੰ ਤੁਸੀਂ ਸ਼ਿਕਾਇਤ ਕੀਤੀ ਕਦੇ ਕਿ ਵੀ ਸਾਡੀਆਂ ਬੱਚੀਆਂ ਧੀਆਂ ਇੱਥੇ ਪੜ੍ਹਦੀਆਂ ਨੇ, ਇਹ ਸੇਫ ਨਹੀਂ ਹੈਗੀਆਂ, ਵੀ ਇਹ ਠੇਕਾ ਇੱਥੇ ਹੋਣਾ ਨਹੀਂ ਚਾਹੀਦਾ, ਜਿਵੇਂ ਕਹਿ ਰਹੇ ਕਿ 2-3 ਹਫ਼ਤੇ ਪਹਿਲਾਂ ਠੇਕਾ ਖੁੱਲ੍ਹਿਆ?
ਦੇਖੋ ਜੀ, ਅਸੀਂ ਕਦੇ ਇੱਦਾਂ ਧਿਆਨ ਦੇ ਵਿੱਚ ਨਹੀਂ ਆਇਆ, ਕਿਉਂਕਿ ਇਹਨਾਂ ਦਾ ਭਾਜੀ ਦੱਸ ਰਹੇ ਇਹਨਾਂ ਕੋਲ ਸ਼ਿਕਾਇਤ ਆਈ ਹੈ ਜਿੱਦਾਂ ਕਿ ਕੁੜੀਆਂ ਨੂੰ ਛੇੜਿਆ ਗਿਆ, ਉਹਨਾਂ ਨੂੰ ਪਰੇਸ਼ਾਨ ਕੀਤਾ ਗਿਆ। ਇਹ ਤਾਂ ਸਰਾਸਰ ਗਲਤ ਆ। ਜੇ ਸਾਡੀਆਂ ਧੀਆਂ ਭੈਣਾਂ ਨੂੰ ਕੋਈ ਛੇੜੂਗਾ, ਆਪਾਂ ਉਹਨਾਂ ਨੂੰ ਵੱਢਣ ਤੱਕ ਜਾਂਦੇ ਆ। ਕਿ ਸਹੀ ਗੱਲ ਹੈ ਕਿ ਨਹੀਂ ਹੈ ਜੀ? ਹੈ ਨਾ, ਇਹ ਜਿਹੜੀ ਇਹ ਗਲਤ ਗੱਲ ਆ। ਇਹ ਸੜਕ ਤੋਂ ਆਪਾਂ ਨੂੰ ਪਿੱਛੇ ਹਟ ਕੇ ਠੇਕਾ ਚਾਹੀਦਾ ਸੀਗਾ, ਇਹ ਰੂਲਸ ਬ੍ਰੇਕ ਕਰ ਰਹੇ ਆ। ਜਿੱਦਾਂ ਕਿ ਜਿਹੜੀਆਂ ਪੀਜੀ ਦੇ ਵਿੱਚ ਕੁੜੀਆਂ ਰਹਿੰਦੀਆਂ ਆ, ਉਹ ਰਾਤ ਦੀ ਨੂੰ ਉਹਨਾਂ ਦਾ ਆਉਣਾ ਜਾਣਾ ਰਹਿੰਦਾ ਉਰੇ, ਹੈ ਨਾ, ਉਹਨਾਂ ਨੂੰ ਕੋਈ ਵੀ ਮਿਸ ਹੈਪਨਿੰਗ ਹੋਣੀ ਚਾਹੀਦੀ ਹੈ। ਇਹਨੂੰ ਮੱਦੇਨਜ਼ਰ ਰੱਖਦੇ ਹੋਏ ਸਾਨੂੰ ਇਹ ਠੇਕੇ ਬੰਦ ਕਰਵਾਉਣੇ ਚਾਹੀਦੇ ਜਾਂ ਇਹਨਾਂ ਦੇ ਰੂਲ ਮੁਤਾਬਿਕ ਚਲਾਉਣਾ ਚਾਹੀਦਾ ਇਹਨਾਂ ਨੂੰ, ਹੈ ਨਾ।
ਬਿਲਕੁਲ ਬਿਲਕੁਲ, ਠੀਕ ਹੈ। ਤੇ ਇਸ ਪਾਸੇ ਕਈ ਹੋਰ ਵੀ ਜਿਹੜੇ ਬਈ ਪਹੁੰਚੇ ਹੋਏ ਨੇ, ਕਿਉਂਕਿ ਇਸ ਪਾਸੇ ਜਿਹੜਾ ਇਹ ਠੇਕਾ ਹੈ। ਇੱਧਰ ਸਰਦਾਰ ਸਾਹਿਬ, ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ ਜਾਂ ਕਿੱਥੋਂ ਦੇ ਹੋ?
ਤਾਂ ਬਾਹਰ ਦੇ ਆ ਜੀ, ਰੋਪੜ ਤੇ ਅੱਗੇ ਦੇ ਆ।
ਬਾਹਰ ਦੇ। ਕਿੱਥੋਂ? ਰੋਪੜ ਤੇ ਆ। ਮੰਨਦੇ ਹੋ ਠੇਕਾ ਇੱਥੇ ਹੋਣਾ ਚਾਹੀਦਾ?
ਇਹ ਤਾਂ ਗਲਤ ਆ। ਹਾਂਜੀ।
ਜਿਹੜੇ ਜਵਾਕ ਪੜ੍ਹਦੇ ਨੇ, ਕਹਿੰਦੇ ਉਹਨਾਂ ਨੂੰ ਬੜੀ ਪ੍ਰੋਬਲਮ ਆਉਂਦੀ ਹੈ, ਤੁਸੀਂ ਕੀ ਮੰਨਦੇ ਹੋ?
ਇਹ ਤਾਂ ਗਲਤ ਆ, ਇਹ ਤਾਂ ਇੱਥੇ ਗਲਤ ਅੱਗੇ ਹੋਣਾ ਚਾਹੀਦਾ।
ਅੱਗੇ ਹੋਣਾ ਚਾਹੀਦਾ, ਠੀਕ ਹੈ। ਤਾਂ ਇਹ ਪ੍ਰੋਟੈਸਟ ਕੀਤਾ ਗਿਆ, ਜਿਵੇਂ ਇੱਥੇ ਦੇ ਇਕੱਠੇ ਹੋਏ ਨੇ ਸਾਰੇ, ਉਹਨਾਂ ਨੇ ਇੱਕ ਗੱਲ ਰੱਖੀ ਕਿ ਇੱਥੇ ਜਿਹੜਾ ਠੇਕਾ ਨਹੀਂ ਹੋਣਾ ਚਾਹੀਦਾ। ਇਹ ਤਸਵੀਰ ਹੈ, ਹੁਣ ਪ੍ਰੋਟੈਸਟ ਕੀਤਾ ਗਿਆ, ਪ੍ਰੋਟੈਸਟ ਤੋਂ ਬਾਅਦ ਜਿਹੜਾ ਅੱਗੇ ਵੱਲ ਨੂੰ ਜਾਇਆ ਜਾਊਗਾ।